ਜਗਦੇਵ, ਅ, ਕੀ ਗੱਲ ਹੋਈ ਹੈ?
ਗੱਲ कुछ नहीं हुई है जी, मैं तो पौने नौ बजे गए थे।
अच्छा।
साइकिल के मैं वहाँ खड़ाए, पीछे से आ गए जनाब, बस दे सोटी दे सोटी।
हाँ। हाँ।
मैंने कहा जनाब मेरे कसूर क्या है?
हाँ।
कहता आप जब मार दिया है तीन चार सोटी, फिर कहता साइकिल आगे ले जा।
हम्म। हम्म।
मैंने कहा ये बात तो पहले भी बोल सकते थे आप, हम साइकिल आगे ले जाते।
हम्म। हम्म।
जब मार दिए है फिर कहते आप साइकिल ले जा आगे।
क्यों ਕੁੱਟਿਆ ਤੁਸੀਂ?
कुछ कोई बात ही नहीं है।
क्या काम करते हो?
दिहाड़ी करता हूँ।
कहाँ खड़े थे आप?
कहाँ खड़े थे?
गोल्डी की कुल।
ਲੇਬਰ
लेबर चौक से।
अच्छा।
पहुँचे ही थे।
अच्छा।
साइकिल जैसे स्टैंड लगाए हैं वैसे ही बस पीछे से आगे।
हाँ। क्यों मार रहे थे आपको?
अब वही तो मैंने भी समझ में नहीं आ रहा है क्यों मेरे मार रहे हैं।
नहीं, आपको ही मारा कि किसी और को भी मारा?
और के भी मारे हैं, और के भी मारे हैं।
कितने जाने को मारा?
अब देखिए इतना तो मैं बता नहीं सकता हूँ जी कितने जने के, लेकिन कूटा जरूर है।
अच्छा।
लेकिन मेरे जरूर ज्यादा बजी है।
आप कहाँ पे आए हो? अब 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 कहाँ आए हो आप यहाँ पे? यहाँ क्यों खड़े हो?
मैं तेजाब वाले गली में रहता हूँ।
यहाँ क्यों खड़े हो?
यहाँ पर आए हैं कि हमारे मसला हल निकले।
किस, किसके पास आए हो?
जगरूप से गिल सिंह के पास।
हम्म।
अच्छा, क्या बोले ये?
मैं तो ये वो वो कह रहे घरे है ही नहीं।
अच्छा।
हाँ।
ਅਜੇ ਗੱਲ ਨਹੀਂ ਹੋਈ ਜੀ।
अच्छा।
मेरे कुछ मसला हल तो होवे मजदूर।
कितने मजदूर आ, वहाँ पे आते हैं, कितने लोग होंगे?
कम से कम नहीं कुछ तो छः सात सौ मजदूर तो आते हैं।
अच्छा, पुलिस किस पे आई थी जब आपको?
अब ये मुझे भी पता नहीं किस पर आए थे, नहीं।
कारण बताया नहीं आपको क्यों पीटा?
ना, मुझे कुछ पता ही नहीं लगे जनाब, मैं पहुंचे ही हूँ।
ਪਤਾ ਕੀ
आप पीछे से कूटना पीछे से कूटना शुरू कर दिए।
ठीक है।
कहाँ कहाँ मारा आपके दिखा?
ये देखिए आपको खुली है सारे। ये भी देखिए।
हाँ, वहाँ देखना, इधर करना।
ਆਉਣੇ ਆ ਲੇਬਰ ਚੌਂਕ ਦੇ ਵਿੱਚ ਆ ਕੇ ਖੜ੍ਹਦੇ ਆ, ਉੱਥੋਂ ਦਿਹਾੜੀ ਦੱਪਾ ਜਾਂਦੇ ਆ ਤਿੰਨ ਸੌ ਚਾਰ ਸੌ ਤੇ। ਇਹ ਸਾਨੂੰ ਆ ਕੇ ਪੁਲਿਸ ਦੋ ਮਹੀਨਿਆਂ ਦੀ ਪੂਰਾ ਹੁਣ ਤੰਗ ਕਰ ਰਹੀ ਹੈ। ਅੱਜ ਤੋਂ ਪੰਦਰਾਂ ਵੀਹ ਦਿਨਾਂ ਦੀ ਗੱਲ ਆ, ਪੁਲਿਸ ਵਾਲੇ ਆਏ, ਸਾਡੇ ਖੜਿਆਂ ਦੇ ਡੰਡੇ ਮਾਰਨ ਲੱਗ ਗਏ। ਡੰਡੇ ਮਾਰ ਕੇ ਸਾਡਾ ਚੌਕ ਵਿਹਲਾ ਕਰਾ ਲਿਆ ਜੀ। ਮੁੜ ਕੇ ਫੇਰ ਆਏ, ਫੇਰ ਚੌਕ ਵਿਹਲਾ। ਅੱਜ ਅਸੀਂ ਸਵੇਰੇ ਆਏ ਚੌਕ ਦੇ ਵਿੱਚ, ਮੈਂ ਸਾਢੇ ਕੁ ਅੱਠ ਵ- ਵਜੇ ਆ ਚੌਕ 'ਚ ਆਇਆ। ਜਦੋਂ ਚੌਕ 'ਚ ਆਇਆ, ਪੁਲਿਸ ਵਾਲੇ ਸਾਡੇ ਮਗਰ ਪੈ ਗਏ, ਕਹਿੰਦੇ ਚੌਕ ਵਿਹਲਾ ਕਰ ਦਿਓ। ਜਿਹੜੇ ਸਾਡੇ ਖੰਭ- ਖੰਭੇ ਖੁੰਭੇ ਜੇ ਬੈਠਣ ਨੂੰ ਬਣਾਏ ਸੀ ਉਹ ਢਾਹ ਤੇ ਸਾਨੂੰ ਚੌਕ ਵਿਹਲਾ ਕਰ, ਮੰਦਰ ਮੰਦਰ ਵੀ ਢਾਹ ਤਾ ਤੇ ਸਾਨੂੰ ਕਹਿੰਦੇ ਹਨੂਮਾਨ ਚੌਕ 'ਚ ਜਾਓ, ਉੱਥੇ ਜਾ ਕੇ ਖੜੋ, ਇੱਥੇ ਕੋਈ ਬਾਤ ਨਹੀਂ।
ਕੀ ਕਾਰਨ ਨਹੀਂ ਦੱਸਿਆ ਉਹਨੂੰ ਕਿਉਂ?
ਕਾਰਨ ਦੱਸਿਆ ਵੀ ਕਹਿੰਦੇ ਸਾਨੂੰ ਬੜਾ ਵੀ ਇੱਥੇ ਤੁਸੀਂ ਖੜਨਾ ਨਹੀਂ ਆ ਲੇਬਰ ਚੌਂਕ ਦੇ ਵਿੱਚ ਜਾਣਾ। ਅਸੀਂ ਆਖਿਆ ਜੀ ਸਾਡਾ ਪੰਤਾਲੀ ਸਾਲਾਂ ਦੇ ਅਸੀਂ ਕੋਰਸ ਵੀ ਮੇਰੇ ਪਿੰਡ ਅਸੀਂ ਪੰਤਾਲੀ ਸਾਲਾਂ ਦੇ ਇਹ ਚੌਂਕ ਦੇ ਵਿੱਚ ਆਉਂਦੇ ਆ।
ਹੂੰ।
ਪੱਕਾ ਮੇਨ ਬਠਿੰਡੇ ਦਾ ਚੌਂਕ ਸਾਡਾ ਇਹੀ ਹੈ ਲੇਬਰ ਚੌਂਕ।
ਕਿੰਨੇ ਕੁ ਮੁਲਾਜ਼ਮ ਉੱਥੇ ਤੁਹਾਡੇ ਜੇ ਖੜਦੇ ਹੋ, ਲੇਬਰ ਕਿੰਨੀ ਖੜਦੀ?
ਲੇਬਰ ਘੱਟ ਤੋਂ ਘੱਟ ਅੱਠ ਸੌ ਬੰਦਾ ਹੁੰਦਾ ਜੀ।
ਅੱਛਾ, ਸਾਰਿਆਂ ਨੂੰ ਭਜਾਤਾ?
ਸਾਰਿਆਂ ਨੂੰ ਹੀ। ਬੰਦੇ ਵੀ ਮਾਰਦੇ, ਕਾਰਨ ਕੋਈ ਖੜਨਾ ਨਹੀਂ ਤੁਸੀਂ ਇੱਥੇ।
ਕਾਰਨ ਨਹੀਂ ਦੱਸਿਆ? ਅੱਛਾ।
ਕੋਈ ਕਾਰਨ ਨਹੀਂ ਦੱਸਦੇ।
ਹਾਂ।
ਕੁੱਟਮਾਰ ਕਰਦੇ ਆ।
ਹੂੰ।
ਇੱਕ ਟੋਪੀ ਵਾਲਾ ਪੁਲਿਸ ਵਾਲਾ ਸੀਗਾ, ਅੱਜ ਤੋਂ ਪੰਦਰਾਂ ਦਿਨ ਦੀ ਗੱਲ ਆ, ਅਸੀਂ ਖੜੇ ਸਾਢੇ ਦਸ ਦਾ ਟਾਈਮ ਸੀ, ਆ ਕੇ ਡੰਡੇ ਭੜਕਾਉਣ ਲੱਗ ਗਿਆ।
ਹੂੰ। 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 ਕਾਰਨ ਨਹੀਂ ਦੱਸਿਆ?
ਕਾਰਨ ਦਾ ਚੌਕ ਵਿਹਲਾ ਕਰੋ। ਕਾਰਨ ਇਹ ਕਹਿੰਦੇ ਗੋਲੀਆਂ ਨੂੰ ਗੋਲੀਆਂ ਵਾਲੇ ਨੂੰ ਉਹ ਚੰਗਾ ਮਾੜਾ ਕੰਮ ਵੇਚਦਾ, ਜੇ ਤਾਂ ਸਾਡਾ ਲੇਬਰ ਚੋਂ ਬੰਦਾ ਵੇਚਦਾ, ਉਹ ਉਹ ਆ ਕੇ ਸਹਿਣ ਨੂੰ ਉਹ ਬੰਦਾ ਗੋਲੀਆਂ ਵੇਚਦਾ, ਉਹਨੂੰ ਫੜਨ, ਉਹਨੂੰ ਫੜਨ।
ਹੂੰ
ਅਸੀਂ ਤਾਂ ਨਹੀਂ ਵੇਚਦੇ, ਜੇ ਅਸੀਂ ਫੜਦੇ ਸਾਨੂੰ ਫੜਨ।
ਹੂੰ।
ਉਹ ਉੱਥੇ ਗੋਲੀਆਂ ਬੰਦੇ ਵੇਚਦੇ ਵੇਚੀ ਜਾਂਦੇ ਤੇ ਪੁਲਿਸ ਦਾ ਫਰਜ਼ ਬਣਦਾ ਗੋਲੀਆਂ ਫੜਨਾ। ਸਾਡਾ ਚੌਂਕ ਆ, ਅਸੀਂ ਚੌਂਕ ਨਹੀਂ ਛੱਡਦੇ, ਚੌਂਕ 'ਚ ਬੈਠਾਂਗੇ। ਪੰਤਾਲੀ ਸਾਲ ਦਾ ਸਾਡਾ ਚੌਂਕ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਉੱਥੇ ਨਸ਼ਾ ਵਿਕਦਾ ਤਾਂ ਕਰਕੇ ਉਹਨਾਂ ਨੇ ਭਜਾਇਆ?
ਹਾਂ ਹਾਂ, ਨਸ਼ਾ ਹੀ ਸਾਡਾ ਮੰਨ ਲਓ ਮੇਰੇ ਉਹਨਾਂ ਨੂੰ ਸ਼ੱਕ ਆ, ਆ ਕੇ ਲੇਬਰ ਚੌਂਕ ਤਲਾਸ਼ੀ ਦਾ ਕੁੱਟ ਮਾਰ ਦਿੰਦਾ ਤਾਂ ਹੱਲ ਨਹੀਂ ਕੋਈ ਹੁੰਦੀ।
ਇਹ ਵੀ ਗੱਲ
ਜਿਹੜਾ ਕੋਈ ਵੇਚਦਾ
ਹਾਂ,
ਹੁਣ ਤੁਸੀਂ ਉਹਨੂੰ ਤੁਸੀਂ ਕਿੱਥੇ ਆਏ ਹੋ ਇੱਥੇ?
ਉਹਨੂੰ ਲੈ ਜਾਣਾ।
ਅਸੀਂ ਜਗਰੂਪ ਵੀਰ ਦੇ ਆਏ ਆ ਵੀ ਸਾਡਾ ਹੱਲ ਹੋਣਾ ਚਾਹੀਦਾ। ਸਾਡਾ ਪੰਤਾਲੀ ਸਾਲ ਦਾ, ਅਸੀਂ ਅੱਡਾ ਨਹੀਂ ਛੱਡ ਸਕਦੇ ਉਹ।
ਅੱਛਾ।
ਹਾਂ, ਪੰਤਾਲੀ ਦੇ ਬਜਾਏ ਪੰਜਾਹ ਸਾਲ ਹੋ ਗਿਆ, ਪੰਜਾਹ ਸਾਲ।
ਮੈਂ
ਆ ਫੜਾ
ਇੱਧਰ ਇੱਧਰ ਆ।
ਮੈਂ ਨਾਮ ਮੇਰਾ ਮਹੇਸ਼ ਹੈ ਜੀ,
ਤਾ ਫੜਾ।
ਹਾਂ
ਮੇਛੀ ਦੇ ਨਾਂ ਤੋਂ ਮੈਂ ਚਾਹ ਦਾ ਅੱਡਾ ਜੀ ਮੇਰਾ।
ਹਾਂ।
ਸ਼ਕਤੀ ਕੰਪਲੈਕਸ ਬਣੀ ਨਹੀਂ ਸੀ ਜੀ, ਉਹ ਜਦੋਂ ਚਰਨਜੀਤ ਲਾਲ ਜੀ ਹੁੰਦੇ ਸੀਗੇ ਜੀ ਵਿਧਾਇਕ, ਉਦੋਂ ਸ਼ਕਤੀ ਕੰਪਲੈਕਸ ਬਣਿਆ ਸੀ।
ਹੂੰ
ਜਦੋਂ ਸਾਰੀਆਂ ਦੁਕਾਨਾਂ ਬਣੀਆਂ, ਸਾਰੀ ਮਾਰਕੀਟ ਬਣੀ। ਮੈਂ ਕੋਈ ਨਸ਼ਾ ਨਹੀਂ ਕਰਦਾ ਸਰ, ਮੇਰਾ ਡੋਪ ਟੈਸਟ ਕੀਤਾ ਜਾਵੇ।
ਹਾਂ।
ਮੇਰੇ ਅੱਜ ਮੈਂ ਭੁੱਖਾ, ਮੇਰੇ ਐਸਐਚਓ ਸਾਹਿਬ ਨੇ ਮੈਨੂੰ ਅੱਡਾ ਬੰਦ ਕਰਾਤਾ ਜੀ ਮੇਰਾ।
ਰੋਕ।
ਮੈਂ ਦੁੱਧ ਵਾਪਸ ਲੈ ਕੇ ਆਇਆ ਜੀ, ਸਿਲੰਡਰ ਸਾਰਾ, ਮੈਂ ਉੱਥੇ ਭੁੱਖਾ ਜੀ। ਮੈਂ ਅੱਜ ਆਹ ਦੇਖੋ, ਮੈਂ ਇੱਥੇ ਖੜਾ ਜੀ, ਇੱਕ ਲੇਬਰ ਵਾਲਾ ਬੰਦਾ ਬੇਦਾਗ, ਨਾਲੇ ਪੁਲਿਸ ਵਾਲਿਆਂ ਨੂੰ ਮੈਂ ਦੱਸਦਾ ਰਿਹਾ
ਹੂੰ
ਅਸੀਂ ਇੱਥੇ ਚਾਹ ਪੀਣੇ ਜੀ।
ਵੀ ਉਹ ਨਸ਼ਾ ਵੇਚਦਾ।
ਹੂੰ
ਮੇਰਾ ਮੂੰਹ ਪੂਰਬ ਕੰਨੀ ਹੁੰਦਾ ਜੀ, ਮੈਨੂੰ ਉਸ ਟਾਈਮ ਚੱਕਣ ਦੀ ਗੱਲ ਨਹੀਂ, ਮੇਰੇ ਪਿੱਛੇ ਕਾਪੇ ਮਾਰ ਜਾਣ। ਮੈਂ ਪੁਲਿਸ ਵਾਲਿਆਂ ਨੂੰ ਇਹ ਵੀ ਆਖਿਆ, ਮੈਨੂੰ ਮੇਰੇ ਛੋਟੇ ਛੋਟੇ ਬੱਚੇ ਆ, ਮੈਨੂੰ ਕਾਪਿਆਂ ਤੋਂ ਡਰ ਨਹੀਂ ਹੈ, ਲੇਕਿਨ ਮੈਂ ਨਸ਼ਿਆਂ ਦੇ ਵਿਰੁੱਧ ਹਾਂ।
ਹੂੰ
ਲੇਕਿਨ ਅੱਜ ਨਸ਼ਿਆਂ ਦੇ ਵਿਰੁੱਧ ਪੁਲਿਸ ਵਾਲਿਆਂ ਨੂੰ ਬੰਦਿਆਂ ਨੂੰ ਚੁਕਵਾਉਣ ਦੇ ਬਾਵਜੂਦ ਵੀ ਅੱਜ ਮੇਰਾ ਇਹ ਹਾਲ ਹੈ ਮੇਛੇ ਦਾ ਜੀ, ਗੋਲਡ ਕੀਤੇ।
ਹੂੰ
ਦੁੱਧ ਲੈਤਾ ਸੀ ਤੁਸੀਂ?
ਇਹ ਸਾਨੂੰ ਕਈ ਵਾਰੀ ਸਾਨੂੰ ਕਿਹਾ
ਦੁੱਧ ਰੋਜ਼ ਆਂਦਾ?
ਦੁੱਧ ਲਿੱਤਾ ਸੀ, ਮੇਰਾ ਦੁੱਧ ਸਾਰਾ ਖਰਾਬ ਚਲਿਆ ਗਿਆ ਜੀ। ਮੈਂ ਮੈਨੂੰ ਕਹਿੰਦੇ ਅੱਡਾ ਬੰਦ ਕਰ। ਮੈਂ ਕਿਹਾ ਸਰ ਮੈਨੂੰ ਇਹ ਤਾਂ ਦੱਸੋ, ਮੈਂ ਮਾਰਕੀਟ 'ਚ ਚਾਹ ਤਾਂ ਵੇਚ ਸਕਦਾ।
ਹਾਂ
ਕਹਿੰਦਾ ਤੂੰ ਲੇਬਰ ਨੂੰ ਚਾਹ ਨਹੀਂ ਦੇਣੀ। ਮੈਂ ਕਿਹਾ ਜੀ ਸਾਰਾ ਲੇਬਰ ਨਸ਼ਾ ਨਹੀਂ ਕਰਦਾ, ਨਸ਼ੇ ਕਰਦੇ ਪੰਦਰਾਂ ਵੀਹ ਬੰਦੇ ਔਰ ਢਾਈ ਸੌ ਬੰਦਾ, ਤਿੰਨ ਸੌ ਬੰਦਾ, ਜਿਹੜਾ ਪੰਜ ਚਾਰ ਸੌ ਬੰਦਾ ਲੇਬਰ ਵਾਲਾ ਸਾਰਾ ਦੁਖੀ ਹੁੰਦਾ ਜੀ।
ਹਾਂ ਹਾਂ।
ਮੇਰੇ ਤੋਂ ਚਾਹ ਪੀਂਦੇ ਜੀ ਘੱਟੋ ਘੱਟ ਪੰਦਰਾਂ ਵੀਹ ਸਾਲ ਹੋ ਗਏ, ਇਹਨਾਂ ਨੂੰ ਪਤਾ।
ਹੂੰ
ਤੁਸੀਂ ਦੱਸਿਆ ਵੀ ਇਹ ਪਹਿਲਾਂ ਵੀ ਆਹ ਬੰਦੇ ਨਸ਼ਾ ਕਰਦੇ ਆ ਉਹਨਾਂ ਨੂੰ?
ਦੱਸਿਆ ਜੀ ਮੈਂ, ਚੁਕਵਾਏ ਵੀ ਹੈ ਜੀ ਬੰਦੇ ਮੇਛੀ ਨੇ।
ਹਾਂ ਹਾਂ।
ਇਹ ਡਰਦੇ ਆ ਲੇਬਰ ਵਾਲੇ, ਪਰ ਮੈਂ ਨਹੀਂ ਡਰਦਾ, ਮੈਂ ਨਿੱਡਰ ਬੰਦਾ ਜੀ। ਨਾ ਮੇਛੀ ਕਹਿੰਦਾ, ਸਾਰੇ ਲੇਬਰ ਵਾਲੇ ਨੂੰ ਪਤਾ ਜੀ। ਉਸ ਗੋਲ ਡਿੱਗੀ ਦੇ ਉੱਪਰ ਸਾਰੀ ਮਾਰਕੀਟ ਨੂੰ ਪਤਾ, ਵਿਜੇ ਪ੍ਰੈਸ ਬਾਊ ਜੀ ਉਹਨਾਂ ਨੂੰ ਵੀ ਪਤਾ ਜੀ।
ਜਦੋਂ ਤੁਸੀਂ ਜਦੋਂ ਤੁਸੀਂ ਪੁਲਿਸ ਨੂੰ ਦੱਸਿਆ ਵੀ ਆਹ ਬੰਦੇ ਕਰਦੇ ਆ, ਚੱਕੇ ਪੁਲਿਸ ਨੇ ਉਹ ਬੰਦੇ?
ਪੁਲਿਸ ਨੇ ਚੱਕੇ ਵੀ, ਠੀਕ ਹੈ ਜੀ, ਕਈ ਬੰਦੇ ਦੀ ਤਲਾਸ਼ ਸੀ, ਦਸ ਬੰਦਿਆਂ ਦੀ ਤਲਾਸ਼ ਸੀ ਜੀ ਬੰਦੇ ਨੂੰ, ਲੇਕਿਨ ਉਹਨਾਂ ਨੇ ਚੱਕੇ ਚੱਕ ਕੇ ਲੈ ਗਏ, ਕੁੱਟਮਾਰ ਕੀਤੀ ਉਹਨਾਂ ਤੋਂ, ਜੋ ਕੁਝ ਵੀ ਕੀਤਾ ਇਹ ਨਹੀਂ ਪਤਾ ਵੀ ਉਹਨਾਂ ਨੂੰ ਤੋਂ ਪੈਸੇ ਖੋਏ, ਉੱਥੇ ਜਮ੍ਹਾਂ ਕਰਵਾਏ।
ਹਾਂ, ਫਿਰ?
ਅਗਲੇ ਦਿਨ ਫੇਰ ਆ ਕੇ ਤੀਸਰੇ ਦਿਨ ਫੇਰ ਨਸ਼ਾ ਵੇਚ ਰਹੇ ਜੀ,
ਹੂੰ।
ਫਿਰ ਤੀਜੇ ਦਿਨ ਨਸ਼ਾ ਵੇਚਣ ਲੱਗ।
ਫਿਰ ਤੀਸਰੇ ਦਿਨ ਵੇਚਦਾ। ਮੇਰਾ ਕੀ ਕਸੂਰ ਹੈ ਜੀ? ਮੇਰੇ ਤੋਂ ਚਾਹ ਲੈ ਕੇ ਆ ਗਏ।
ਉਹੀ ਬੰਦੇ ਹੈਰਾਨ ਕਰੀ ਜਾਂਦੇ ਸਾਨੂੰ ਬਿਨਾਂ ਮਤਲਬ ਤੋਂ ਹੀ ਬਿਨਾਂ ਹੈਰਾਨ ਕਰਦੇ ਆ।
ਮੈਂ ਮੈਨੂੰ ਪੁਲਿਸ ਪ੍ਰਸ਼ਾਸਨ ਨੇ ਇਹ ਆਖਿਆ ਸੀਗਾ ਵੀ ਤੂੰ ਚਾਹ ਲੈ ਕੇ ਨਾ ਨਾਲ ਦੇ ਨਾਲ ਤੋਰ ਦਿਆ ਕਰ। ਮੈਂ ਕਿਹਾ ਠੀਕ ਹੈ ਸਰ, ਤੁਸੀਂ ਮੇਰੇ ਪੁਲਿਸ ਪ੍ਰਸ਼ਾਸਨ ਅਗਰ ਮੇਰੇ ਨਾਲ ਹੈ ਤਾਂ ਮੈਂ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਹੈ। ਮੈਂ ਇਸ ਤਰ੍ਹਾਂ ਕਰਨ ਦੇ ਬਾਵਜੂਦ ਵੀ ਅੱਜ ਤੁਸੀਂ ਮੇਰੇ ਨਾਲ ਤਾਂ ਕੋਈ ਨਾ ਧੱਕਾ ਹੋਇਆ।
ਕਿੰਨੇ ਸਾਲਾਂ ਤੋਂ ਬੈਠੇ ਹੋ ਤੁਸੀਂ ਇੱਥੇ?
ਮੈਂ ਉੱਥੇ ਘੱਟੋ ਘੱਟ ਇੱਕੀ ਬਾਈ ਸਾਲ ਹੋ ਗਏ ਮਾਰਕੀਟ ਬੰਨੇ ਨੂੰ, ਸ਼ਕਤੀ ਕੰਪਲੈਕਸ ਦੀ ਮੈਂ ਸੇਵਾ ਕਰਦਾ ਉਹਨਾਂ ਦੀ ਸਾਰੀ ਮਾਰਕੀਟ ਨੂੰ, ਔਰ ਪੂਰਾ ਫੁੱਲ ਇੱਕ ਸੌ ਪੰਜਾਹ ਪਰਸੈਂਟ ਮੈਂ ਵੈਸ਼ਨੂੰ ਬੰਦਾ ਹਾਂ ਜੀ।
ਨਹੀਂ, ਤੁਹਾਡੇ ਨਾਲ ਤੁਸੀਂ ਦੁਕਾਨਾਂ ਤੇ ਵੀ ਚਾਹ ਦੇਣਾ, ਦੁਕਾਨਦਾਰ ਖੜੇ ਨਹੀਂ ਗੇ?
ਦੁਕਾਨਾਂ ਤੇ ਚਾਹ ਮੇਰੀ ਪੱਕੀ ਜਾਂਦੀ ਹੈ ਜੀ, ਦੁਕਾਨਦਾਰ ਕਹਿਣ ਨੂੰ ਤਿਆਰ ਹੈ ਜੀ ਸਾਰੇ।
ਖੜੇ ਨਹੀਂ ਦੁਕਾਨਦਾਰ ਤੁਹਾਡੇ ਨਾਲ? ਹਾਂ।
ਹੂੰ।
ਵਿਜੇ ਪ੍ਰੈਸ ਬਾਊ ਜੀ, ਉਹਨਾਂ ਨੇ ਬਥੇਰੇ ਮੁਲਾਜ਼ਮਾਂ ਨੂੰ ਆਖਿਆ ਵੀ ਇਹ ਬੰਦਾ ਜਿੱਥੇ ਤੁਸੀਂ ਇੱਥੇ ਖੜੇ ਹੋ, ਇਸ ਤੇ ਸ਼ੱਕ ਨਾ ਕਰੋ, ਇਹ ਬੰਦਾ ਬਹੁਤ ਹੀ ਵਧੀਆ ਬੰਦਾ ਹੈ, ਵਧੀਆ ਤੋਂ ਵਧੀਆ ਬੰਦਾ ਕਿਹਾ ਜੀ, ਉਹਨਾਂ ਨੇ ਤਾਰੀਫ ਕੀਤੀ ਹੈ।
ਹਾਂ।
ਪਰ ਕੋਈ ਨਾ ਕੋਈ ਨਵਾਂ ਮੁਲਾਜ਼ਮ ਆ ਜਾਂਦਾ, ਹਾਂ ਕਾਕਾ, ਹਾਂ ਕਾਕਾ, ਚੱਕ ਓਏ।
ਕੀ ਕੀ ਲੱਗਦਾ ਉੱਥੇ ਨਸ਼ਾ ਵਿਕਦਾ ਹੈਗਾ? ਤੁਸੀਂ ਸਹੀ ਸਹੀ ਦੱਸਿਓ।
ਉੱਥੇ ਨਸ਼ਾ ਵਿਕਦਾ ਹੈ ਜੀ, ਉਦੋਂ ਪਤਾ ਨਹੀਂ ਕਿੱਥੋਂ ਕਿੱਥੋਂ ਮੁੰਡੇ ਆਉਂਦੇ ਆ ਜੀ, ਪੰਜ ਸੱਤ ਦਸ ਬੰਦੇ ਹੁੰਦੇ ਆ, ਨਸ਼ਾ ਵੇਚ ਕੇ ਆਸੇ-ਪਾਸੇ ਹੋ ਜਾਂਦੇ ਆ, ਪੁਲਿਸ ਦੀ ਗੱਡੀ ਆਉਂਦੀ ਹੈ, ਆਸੇ-ਪਾਸੇ ਹੋ ਜਾਂਦੇ ਆ।
ਹੂੰ ਹੂੰ ਹੂੰ
ਹੁਣ ਮੈਨੂੰ ਤਾਂ ਕਈ ਬੰਦਿਆਂ ਦਾ ਪਤਾ ਸੀਗਾ ਔਰ ਕਈ ਬੰਦਿਆਂ ਨੂੰ ਮੈਂ ਚੁਕਵਾਇਆ ਵੀ ਹੈ ਜੀ ਉੱਥੇ, ਪੁਲਿਸ ਨੂੰ ਪਤਾ ਹੈ ਜੀ, ਉਹ ਮੁਲਾਜ਼ਮ ਹੁਣ ਵੀ ਹੈਗੇ, ਉਹ ਗਵਾਹ ਹੋਣਗੇ।
ਹੂੰ
ਔਰ ਸਵੇਰੇ ਮੈਂ ਐਸਐਚਓ ਸਾਹਿਬ ਨੂੰ ਮੈਂ ਆਖਿਆ ਸੀਗਾ ਵੀ ਐਸਐਚਓ ਸਾਹਿਬ ਪੁੱਛੋ, ਆ ਸਾਹਮਣੇ ਮੁਲਾਜ਼ਮ ਖੜੇ ਹੈ, ਮੈਂ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ ਕਿ ਨਹੀਂ ਦਿੱਤਾ? ਔਰ ਉਹਨਾਂ ਨੇ ਖੁਦ ਆਖਿਆ, ਕਹਿੰਦੇ ਨਹੀਂ, ਇਹ ਬੰਦੇ ਨੇ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ।
ਤੁਸੀਂ ਚਾਲੀ ਪੰਜਾਹ ਜਣੇ ਹੋ, ਤੁਸੀਂ ਨਸ਼ੇੜੀਆਂ ਨੂੰ ਕਿਉਂ ਨਹੀਂ ਭਜਾਉਂਦੇ ਉੱਥੋਂ?
ਸਰ
ਪੁਲਿਸ ਦਾ ਕੰਮ ਤੁਸੀਂ ਵੀ ਕਰ ਸਕਦੇ ਹੋ ਜੇ ਗਲਤ ਮੰਨਦੇ ਹੋ ਤੁਸੀਂ ਨਸ਼ੇ ਦਾ।
ਦੇਖੋ, ਕਰ ਸਕਦਾ ਜੀ ਮੈਂ, ਕਿਉਂਕਿ ਕੁਝ ਦਿਨ ਪਹਿਲਾਂ ਕੁਝ ਦਿਨ ਪਹਿਲਾਂ ਦੇਖੋ ਘੋਟੇ ਨਾਮ ਦੇ ਸ਼ਖਸ ਨੇ ਉੱਥੇ ਆ ਕੇ ਕਪੂਰ ਦੇ ਬਿਲਕੁਲ ਸਾਹਮਣੇ ਮੂਵੀਆਂ ਅੱਜ ਵੀ ਬਣੀ ਹੋਈਆਂ, ਕਾਪੇ ਮਾਰੇ, ਕਾਪੇ ਮਾਰੇ ਕੈਪਸੂਲ ਵਾਲੇ ਦੇ ਵੀ ਸਾਨੂੰ ਕੈਪਸੂਲ ਦਿਓ ਏ, ਉੱਥੇ ਕਾਪੇ ਦੋ ਮਾਰੇ, ਪੰਦਰਾਂ ਟਾਂਕੇ ਆ ਗਏ ਜੀ, ਇੱਕ ਦੀ ਬਾਂਹ ਤੋੜਤੀ।
ਹਾਂ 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 ਹਾਂ।
ਕਿਉਂਕਿ ਉਹ ਜਦੋਂ ਆਉਂਦੇ ਆ ਪੰਜ ਸੱਤ ਦਸ ਬੰਦੇ ਹਥਿਆਰ ਲੈ ਕੇ, ਕਾਪੇ ਲੈ ਕੇ, ਬਸ ਮਾਰ ਕੁੱਟ ਕੇ ਚਲੇ ਜਾਂਦੇ ਆ ਜੀ ਬਸ। ਇਸ ਲਈ ਸਾਨੂੰ
ਪੁਲਿਸ ਦਾ ਡਰ ਨਹੀਂ? ਪੁਲਿਸ ਠਾ- ਥਾਣਾ ਨੇੜੇ ਆ, ਕੋਤਵਾਲੀ ਨੇੜੇ ਆ ਉੱਥੇ, ਤੇ ਨਾਲ ਹੀ ਤੁਹਾਡੇ ਸਾਹਮਣੇ ਉੱਥੇ ਪੁਲਿਸ ਦੀ ਉਹ ਅੱਡਾ- ਚੌਂਕੀ ਬਣੀ ਹੋਈ ਹੈ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ।
ਸਰ ਜੀ ਹੁਣ ਕਤਵਾ ਸਰ ਜਾਣੇ ਆ, ਭੱਜ ਜਾਂਦੇ ਆ, ਫਿਰ ਦੋ ਤਿੰਨ ਦਿਨ ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਪੁਲਿਸ ਸਾਡੇ ਮਗਰ ਪੈ ਰਹੀ ਹੈ, ਦੋ ਤਿੰਨ ਦਿਨ ਇੱਧਰ ਉੱਧਰ ਹੋ ਜਾਂਦੇ ਆ, ਫਿਰ ਫਿਰ ਆਉਣ ਲੱਗ ਜਾਂਦੇ ਜੀ ਉਹ।
ਹਾਂ, ਮੈਂ ਮੈਂ
ਹੋ ਗਈ ਜੀ ਇਸ ਬੰਦੇ ਦੀ।
ਚੰਨਾ ਜੀ।
ਕੀ ਗੱਲ ਹੋਈ ਹੈਗੀ?
ਗੱਲ ਜੀ ਕੁਛ ਨਹੀਂ ਹੋਈ ਜੀ, ਬਸ ਸਵੇਰੇ ਆਏ ਆ ਦਸ ਬਾਰਾਂ ਜਾਣੇ ਪੁਲਿਸ ਵਾਲੇ ਸਿਵਲ ਵਰਦੀ 'ਚ
ਜਿਹੜੇ ਲੇਬਰ ਵਾਲੇ ਆ ਜੀ, ਜਿਹੜੇ ਤਾਂ ਪੱਕੇ ਖਾਂਦੇ ਆ ਜੀ, ਉਹਨਾਂ ਦੀ ਆਈਡੀ ਬਣੀ
ਹੂੰ
ਤੇ ਆਉਣ ਸਾਰ ਡੰਡੇ ਭਰਾਉਣ ਲੱਗ ਗਏ।
ਹੋਈ ਹੈ, ਠੀਕ ਹੈ ਜੀ।
ਹੂੰ ਕੀ
ਉਹ ਵਿਚਾਰੇ ਉਹਨਾਂ ਨੂੰ ਦੋ
वर्दी में भी।
ਕਾਰਨ ਕੀ ਹੈ?
ਗੋਲੀਆਂ, ਤਿੰਨ ਗੋਲੀਆਂ, ਪੰਜ ਗੋਲੀਆਂ
ਕੀ ਕੀ ਗੱਲ ਕੀ ਹੈ?
ਕਾਰਨ ਬਸ ਉਹ ਕਹਿੰਦੇ ਆ ਬਈ ਤੁਸੀਂ ਇੱਥੇ ਬਸ ਚੌਂਕ ਛੱਡ ਦਿਓ,
ਉਹ ਖਾ ਲੈਂਦੇ ਆ, ਸਰਕਾਰੀ ਜਿਹੜੀ ਗੋਲੀ ਮਿਲਦੀ ਹੈ। ਬਾਕੀ ਜਿਹੜੇ ਕੋਈ ਮਾੜੇ ਮੋਟੇ ਕੋਈ
ਕਿਉਂ ਛੱਡ?
ਬਈ ਇੱਥੇ ਸਕੂਲ ਆ, ਤੁਸੀਂ ਚੌਂਕ ਛੱਡ ਦਿਓ।
ਸਿਗਨੇਚਰ ਖਾਣ ਵਾਲੇ ਆ, ਉਹ ਆਪਣੇ ਸਾਈਡ ਤੇ ਖਾ ਕੇ ਪਾਣੀ ਪੂਣੀ ਪੀ ਕੇ ਹਾਂਜੀ ਚਲੇ ਜਾਂਦੇ,
ਇੱਥੇ ਮੈਨੂੰ ਵੀ ਦਸ ਬਾਰਾਂ ਸਾਲ ਹੋ ਗਏ ਆਉਂਦੇ ਨੂੰ,
ਹਾਂ।
ਆਪਣੇ ਕੰਮ ਤੇ ਚਲੇ ਜਾਂਦੇ। ਜਿਹੜੇ ਸਹੀ ਬੰਦੇ ਤਾਂ ਉਹਦਾ ਦਿਹਾੜੀ ਤੇ ਚਲੇ ਜਾਂਦੇ ਆ।
ਬਈ ਅਸੀਂ ਜਾਈਏ ਕਿੱਧਰ? ਉਹ ਕਹਿੰਦੇ ਹਨੂੰਮਾਨ ਚੌਂਕ ਕੋਲ ਵਗ ਜਾਓ, ਉੱਥੇ ਕੌਣ ਖੜਨ ਦੇਊਗਾ।
ਬਾਕੀ ਕੌਣ ਰਹਿ ਜਾਂਦੇ ਜੀ?
ਕਿੰਨੇ ਜਣਿਆਂ ਨੇ ਕੁੱਟਮਾਰ ਕੀਤੀ ਹੈ?
ਉਹ ਰਹਿ ਜਾਂਦੇ ਗਿਆਰਾਂ ਬਾਰਾਂ ਵਜੇ ਆ ਕੇ, ਜਿਨ੍ਹਾਂ ਨੂੰ ਫੋਨ ਤੇ ਉਹਨਾਂ ਨੇ ਕੰਟੈਕਟ ਕਰਿਆ ਯਾਰ ਤੂੰ ਗੋਲਡੀ ਕਿਤੇ ਆ ਜੀ, ਅਸੀਂ ਉਹ ਚਾਲ ਵਾਲੇ ਦੇ ਲਾਗੇ ਖੜੇ ਹੋਵਾਂਗੇ।
ਕੁੱਟਮਾਰ ਤਾਂ ਵੀਹ ਪੱਚੀ ਜਾਣਿਆਂ ਨਾਲ ਕੀਤੀ ਹੈ, ਜਿਹੜੇ ਅੱਧੇ ਬੰਦੇ ਘਰੇ ਵਗ ਗਏ, ਇੱਕ ਬੰਦਾ ਹਸਪਤਾਲ ਵਗ ਗਿਆ ਮੈਨੂੰ ਲੱਗਦਾ,
ਉੱਥੇ ਚਾਲ ਦੇ ਕਾਫੀ
ਅੱਛਾ।
ਉਹਦੀ ਹੱਥ ਟੁੱਟ ਗਿਆ।
ਅੱਡੇ ਹੈਗੇ ਜੀ। ਹਾਂ, ਕਿਉਂਕਿ ਕਿਉਂਕਿ ਇਹਨਾਂ ਨੂੰ ਜਿਹੜੇ ਗੋਲੀਆਂ ਵੇਚਣ ਵਾਲੇ ਨੂੰ ਹਮੇਸ਼ਾ ਅੱਡਾ ਚਾਹ ਦਾ ਹੀ ਹੁੰਦਾ, ਜਾਂ ਕੋਈ ਹੋਰ ਕੋਈ ਉਸ ਉਹ ਅੱਡੇ ਤੇ ਆ ਕੇ।
ਪਹਿਲੋਂ ਵੀ ਉਹਨਾਂ ਨੇ ਕੁੱਟਮਾਰ ਕੀਤੀ ਸੀ, ਉਹਨਾਂ ਡੰਡਾ ਮਾਰਿਆ ਸੀ, ਮੇਰੀ ਉਂਗਲ ਟੁੱਟ ਗਈ ਸੀਗੀ।
ਇਹ ਉੱਥੇ ਖੜਦੇ ਹਾਂ, ਤੁਹਾਡੇ ਨਾਲ ਵੀ ਤੁਹਾਡੇ ਨਾਲ ਵੀ ਧੱਕਾ ਕੀਤਾ?
ਹਾਂਜੀ, ਇਹ ਇਹ ਹਾਂਜੀ, ਆ ਸਾਰੇ ਮੁੰਡਿਆਂ ਦੇ ਨਾਲ ਹੀ ਆ ਜੀ ਮੈਂ, ਸਾਰਿਆਂ ਨਾਲ ਹੀ ਧੱਕਾ ਹੋਇਆ।
ਹਾਂ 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 ਤੁਸੀਂ ਪੜ੍ਹੇ ਲਿਖੇ ਲੱਗਦੇ ਬੰਦੇ ਹੋ ਨਾ।
ਇਹ ਬੰਦੇ ਸਾਰੇ ਕੰਮ ਵਾਲੇ ਆ। ਇਹ ਬਾਈ ਨੇ ਬਹੁਤ ਵਧੀਆ ਬਿਆਨ, ਹਾਂਜੀ, ਇਹ ਬਾਈ ਨੇ ਵਧੀਆ ਬਿਆਨ ਦਿੱਤਾ, ਇਹਦੇ ਨਾਲ ਅਸੀਂ ਖੜੇ ਆ ਸਾਰੇ ਬੰਦੇ। ਸਹੀ ਹੈ।
ਕਿੰਨੇ ਪੜ੍ਹੇ ਲਿਖੇ ਹੋ ਮੇਰੇ ਤੁਸੀਂ?
ਦਸ ਪੜ੍ਹੇ ਆ ਜੀ ਮੈਂ।
ਦਸ ਪੜ੍ਹੇ।
ਹਾਂ,
ਇੱਥੇ ਕਿੰਨਾ ਚਿਰ ਹੋ ਗਿਆ ਲੇਬਰ ਚ
ਤੇ ਕਿੱਥੋਂ ਆਉਂਦੇ ਹੋ?
ਮੈਨੂੰ ਦੋ ਸਾਲ ਹੋ ਗਏ, ਬਾਲਿਆਂ ਵਾਲੀ ਪਿੰਡ ਆ ਜੀ ਮੈਂ।
ਬਾਲੇ ਲੇਬਰ ਕਰਨ ਆਉਂਦੇ ਹੋ?
ਲੇਬਰ ਕੰਮ ਆ?
ਹੈਂ?
ਹਾਂਜੀ, ਲੇਬਰ ਕੰਮ ਮੈਂ ਬਾਈ ਸੀ, ਇਹ ਮੈਂ ਇਹਨਾਂ ਨਾਲ ਹੀ ਬਸ ਕਰਦਾ
ਕੰਮ ਹੋਰ ਨਹੀਂ ਲੱਭਿਆ ਤੁਹਾਨੂੰ?
ਬਸ
ਕੰਮ।
ਅੱਛਾ ਅੱਛਾ।
ਹਾਂ ਹਾਂ
ਚਲੋ ਪਤਾ। ਹਾਂ, ਤੇ
ਉਹ ਤਾਂ
ਵੀ ਆ ਮੈਂ
ਅੱਜ
ਮਿਹਨਤ ਮਿਹਨਤ ਕਰਨੀ।
ਹਾਂ ਕੰਮ ਮੈਨੂੰ ਹੋਰ ਵੀ ਲੱਭਦੇ ਆ।
ਜਦੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਪੁਲਿਸ ਨੇ? ਹਾਂ, ਕੀ ਕੰਮ ਕਾਰਵਾਈ ਕੀਤੀ ਕਿਸ ਤਰ੍ਹਾਂ ਦੀ ਪੁਲਿਸ ਨੇ ਅੱਜ?
ਆ ਪੁਲਿਸ ਨੇ, ਮੈਂ ਤਾਂ ਜੀ ਆਇਆ ਸਾਢੇ ਨੌ ਵਜੇ ਵੀ, ਉਦੋਂ ਇਹ ਵਿਚਾਰੇ ਪਰਾਂ ਨੂੰ ਟੱਕਰਦੇ ਸੀ।
ਹਾਂ, ਅੱਛਾ,
ਨੌ ਸਾਢੇ ਨੌ ਦੇ ਕਰੀਬ ਆਏ, ਇਹ ਤੋਂ ਪਹਿਲਾਂ ਇਹ ਹੋ ਗਿਆ ਸੀ ਹਾਦਸਾ ਸਾਰਾ।
ਤੁਹਾਨੂੰ ਦੋ ਸਾਲ ਹੋ ਗਏ ਅਹ, ਹਨਾ ਕੰਮ ਕਰਦੇ ਹੋ, ਅਹ, ਕਿੰਨੇ ਕੁ ਬੰਦੇ ਆ ਜਿਹੜੇ ਉੱਥੇ ਨਸ਼ਾ ਵੇਚਦੇ ਆ, ਹੈਗੇ ਕੁਝ ਬੰਦੇ?
ਹਾਂਜੀ ਹਾਂਜੀ। ਨਸ਼ਾ ਤਾਂ ਕੋਈ ਬਾਈ ਜੀ ਸੌ ਦੇ ਵਿੱਚੋਂ ਵੀਹ ਕੁ ਪਰਸੈਂਟ ਬੰਦੇ ਆ ਉਹ, ਪਰ ਇਹ ਆਏ ਨਹੀਂ ਵੀ ਲੇਬਰ ਵਾਲੇ ਨਹੀਂ ਕਹਿ ਸਕਦੇ, ਉਹ ਆਪਦਾ ਅਲੱਗ ਹੀ ਆਉਂਦੇ ਜੀ।
ਹਾਂ,
ਜਿਹੜੇ ਇਹ ਬੰਦੇ ਮੁੰਡੇ ਆ ਸਾਰੇ, ਇਹ ਲੇਬਰ ਕਰਨ ਆਉਂਦੇ ਆ, ਉਹ ਆਪਦਾ ਨਸ਼ਾ ਵੇਚਦੇ।
ਉਹ ਪੁਲਿਸ ਨੂੰ ਪਤਾ ਨਹੀਂ ਉਹਨਾਂ ਦਾ?
ਪੁਲਿਸ ਨੂੰ ਪਤਾ ਹੀ, ਪੁਲਿਸ ਨੇ ਚੱਕੇ ਆ ਬੰਦੇ ਇਹ ਜਿਹੜੇ ਇਹਨਾਂ ਨੇ ਕਈਆਂ ਗੱਲਾਂ ਉਹ ਸਹੀ ਆ।
ਅੱਛਾ।
ਛੱਡ ਦਿੰਦੇ ਆ, ਵਿੱਚ ਬੰਦਿਆਂ ਤੇ ਪਰਚੇ ਵੀ ਦਿੱਤੇ ਹੋਣਗੇ, ਫਿਰ ਜ਼ਮਾਨਤ ਆ ਜਾਂਦੀ, ਫੇਰ ਵੇਚਣ ਲੱਗ ਜਾਂਦੇ ਆ। ਯਾਨੀ ਪੱਕਾ ਕੰਮ ਹੀ ਆ ਉਹਨਾਂ ਦਾ ਤਾਂ।
ਕੇ ਬਾਹਰ ਫੇਰ।
ਬਾ ਇੰਨੇ ਨੇ ਪੈਸੇ ਲੈ ਲੈਂਦੇ ਆ, ਬਸ ਛੱਡ
ਹਾਂ, ਤੇ ਹੁਣ ਇਹ ਇਹ ਇਹਨਾਂ ਦਾ ਕਸੂਰ ਨਹੀਂ ਨਾ ਜੀ, ਜਿਹੜੇ ਇਹ ਬੇਕਸੂਰ ਆ ਬੰਦੇ। ਇਹ ਤਾਂ ਆਪਦੀ- ਇਹ- ਇਹ ਸਰਦਾਰ ਜਗਰੂਪ ਸਿੰਘ ਗਿੱਲ ਜਿਹੜੇ ਇਹ ਇਹਨਾਂ ਦੇ ਪੀਏ ਨੂੰ ਮਿਲੇ ਸੀ।
ਹੁਣ ਤੁਸੀਂ ਕਿੱਥੇ ਆਏ ਹੋ ਇੱਥੇ? ਕਿੱਥੇ ਕੀ ਕਰਨ ਕੇ ਆਏ ਹੋ? ਕੀ ਕਹਿੰਦੇ ਆ ਹੁਣ? ਮਿਲੇ ਹੋ ਤੁਸੀਂ ਇਹਨੂੰ?
ਇਹ ਕਹਿੰਦੇ ਪਰਸੋਂ
ਸਾਰੇ ਬੰਦੇ। ਇਹ ਕਹਿੰਦੇ ਪਰਸੋਂ ਆਏ ਜੀ।
ਹੁਣ ਕੀ ਕਰੋਗੇ ਤੁਸੀਂ ਹੁਣ ਅੱਗੇ?
ਹੁਣ ਅਸੀਂ ਕਾਰਵਾਈ ਤਾਂ ਹੀ ਹੈ ਜੀ, ਜਿਹੜਾ ਇਹ ਮਤਲਬ ਕੋਈ ਪੁਰਾਣਾ ਅੱਡਾ ਹੈ ਲੇਬਰ ਦਾ ਬਣਿਆ ਜਦੋਂ ਕਿੰਨੇ ਤੀਹ ਸਾਲ ਚਾਲੀ ਸਾਲ ਪਹਿਲਾਂ ਦਾ, ਉਹ ਕਹਿੰਦੇ ਮੁੰਡੇ ਇਹ ਵੀ ਸਾਰੇ ਉਹ ਉਹ ਜਗ੍ਹਾ ਸਾਨੂੰ ਦੇ ਦੇ ਦਿੱਤੀ ਜਾਵੇ। ਉਹ ਜਗ੍ਹਾ ਨਹੀਂ ਦੇ- ਦੇਣੀ ਵੀ ਸਾਨੂੰ ਕੋਈ ਪੱਕੀ ਜਗ੍ਹਾ ਦੇ ਦੇਣ ਉਹਦੇ ਨਾਲ ਹੀ ਕੋਈ ਹੋਰ।
ਠੀਕ ਹੈ।
ਤੇ।